ਜਿਹੜੇ ਆ ਉਹ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਕਿਹਨਾਂ ਵੱਲੋਂ ਕੀਤਾ ਜਾ ਰਿਹਾ, ਕੀ ਕੀ ਦਿੱਤਾ ਜਾ ਰਿਹਾ ਉਹਨਾਂ
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਪਰਾਲਾ ਜੀ ਸਾਡਾ ਪਿੰਡ ਖਾਈ ਫੇਮੇ ਕੋਲ ਨੌਜਵਾਨ ਸਭਾ ਅਤੇ ਸਾਡੇ ਪਿੰਡ ਦੇ ਮਤਲਬ ਮੋਹਤਬਾਰ ਬੰਦਿਆਂ ਵੱਲੋਂ, ਸਾਰੇ ਪਿੰਡ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਅਤੇ ਬਾਕੀ ਸਾਡੇ ਜਿੰਨੇ ਵੀ ਲਿੰਕ ਦੇ ਵਿੱਚ ਸੱਜਣ ਮਿੱਤਰ ਸੀ, ਕੋਈ ਰਿਸ਼ਤੇਦਾਰ ਸੀ, ਸਾਰਿਆਂ ਵੱਲੋਂ ਮਿਲ ਕੇ ਇਹ ਉਪਰਾਲਾ ਕੀਤਾ ਜਾ ਰਿਹਾ ਹੈ।
ਨੂੰ? ਜਿਹੜੇ ਵਿਆਹ ਦਾ ਜਿਹੜਾ ਨੇਕ ਉਪਰਾਲਾ ਕੀਤਾ ਰਿਹਾ, ਗਰੀਬ ਬੱਚਿਆਂ ਦਾ ਵਿਆਹ ਕੀਤੇ ਜਾ ਰਹੇ ਨੇ ਸਰ, ਇਹ ਕਿੰਨੇ ਚਿਰ ਤੋਂ ਕੀਤਾ ਜਾ ਰਿਹਾ? ਕੁੱਲ ਕਿੰਨੇ ਅ, ਬੱਚੇ ਇਸ ਵਿੱਚ ਅੱਜ ਸ਼ਾਮਲ ਨੇ?
ਇਹ ਜੀ ਸਾਡੀ ਤਾਂ ਹਾਲੇ ਸ਼ੁਰੂਆਤ ਹੀ ਹੈ, ਬਾਕੀ ਵਾਹਿਗੁਰੂ ਅਕਾਲ ਪੁਰਖ ਮਿਹਰ ਕਰੇ ਅਤੇ ਇਹਨੂੰ ਮਤਲਬ ਸਾਲ ਦੇ ਸਾਲ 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 ਬਾਅਦ ਹੀ ਕੀਤਾ ਜਾਵੇਗਾ।
ਕੰਟੀਨਿਊ
ਤੇ ਅੱਜ ਇਹ ਪਹਿਲਾ ਉਪਰਾਲਾ ਤੁਹਾਡਾ ਹੈ?
ਹਾਂਜੀ ਹਾਂਜੀ, ਪਹਿਲਾ ਉਪਰਾਲਾ ਹਰ ਸਾਲ ਹੀ ਕੀਤੇ ਜਾਣਗੇ।
ਤੇ ਅੱਜ ਕਿੰਨੇ ਬੱਚਿਆਂ ਨੇ ਅੱਜ ਸ਼ਾਦੀ ਕਰਾਈ ਜਾ ਰਹੀ?
ਅੱਜ ਹੀ ਟੋਟਲ ਚਾਰ ਚਾਰ ਬੱਚਿਆਂ ਦੇ ਵਿਆਹ ਹੈਗੇ।
ਚਾਰ ਬੱਚਿਆਂ ਨੇ। ਇਹ
ਚਲੋ ਵਿਆਹ ਦੇ ਜੋ ਰੀਤੀ ਰਿਵਾਜ ਬਣਿਆ ਹੈ ਜੀ, ਪ੍ਰਸ਼ਾਦਾ ਪਾਣੀ, ਚਾਹ ਪਾਣੀ ਅਤੇ ਨਾਲ ਦਾਜ ਦਾ ਵੀ ਸਮਾਨ ਦਿੱਤਾ ਜਾਊਗਾ।
ਦਾਜ ਦੇ ਵਿੱਚ ਕੀ ਕੀ ਸਮਾਨ ਦਿੱਤਾ ਜਾ ਰਿਹਾ ਹੈ?
ਦਾਜ ਦੇ ਵਿੱਚ ਜੋ ਲੋੜੀਂਦਾ ਸਮਾਨ ਹੈਗਾ ਜੀ, ਆਪਣਾ ਬੈੱਡ ਹੈਗੇ ਜੀ, ਕੂਲਰ ਹੈ, ਸਿਲਾਈ ਮਸ਼ੀਨ ਹੈ, ਭਾਂਡੇ ਹੈ, ਬਿਸਤਰੇ ਹੈ ਜੀ, ਕੁਰਸੀਆਂ ਨੇ, ਟੇਬਲ ਨੇ ਜੀ, ਅਤੇ ਬਾਕੀ ਜੋ ਸਰਦਾ,
ਲੋੜਵੰਦ ਚੀਜ਼ਾਂ।
ਜੋ ਵੀ ਇੱਕ ਪਰਿਵਾਰ ਨੂੰ ਜ਼ਰੂਰਤ ਹੁੰਦੀ ਹੈ, ਸਭ ਦਿੱਤਾ ਜਾ ਰਿਹਾ।
ਹਾਂ, ਲੋੜਵੰਦ ਜੋ ਜੋ ਵੀ ਘਰ ਦੇ ਵਿੱਚ ਲੋੜ ਲੋੜੀਂਦਾ ਸਮਾਨ ਸਾਰਾ ਮਿਲੇਗਾ।
ਹੋਰ ਨੌਜਵਾਨ ਸਮ- ਅਹ ਨੌਜਵਾਨਾਂ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਜੀ?
ਬਸ ਨੌਜਵਾਨਾਂ ਨੂੰ ਤਾਂ ਇਹੋ ਕਹਿਣਾ ਚਾਹੁੰਦੇ ਜੀ ਵੀ ਤੁਹਾਡੇ ਪਿੰਡ ਵੱਲੋਂ, ਤੁਹਾਡੇ ਨਗਰ ਵੱਲੋਂ ਕੋਈ ਨਾ ਕੋਈ ਕੋਈ ਵਿਸ਼ੇਸ਼ ਉਪਰਾਲਾ ਹੋਣਾ ਚਾਹੀਦਾ ਜਿਹਦੇ ਨਾਲ ਲੋਕ ਹੋਰ ਲੋਕ ਵੀ ਜਾਗਰੂਕ ਜਾਗਰੂਕ ਹੋਣ ਅਤੇ ਵਧੀਆ ਕੰਮ ਕਰੋ, ਨਸ਼ਿਆਂ ਤੋਂ ਦੂਰ ਰਹੋ।
ਪ੍ਰਧਾਨ ਹੋ, ਅੱਜ ਅ, ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਬੜਾ ਵੱਡਾ ਉਪਰਾਲਾ ਹੈ। ਇਹ ਪਿੰਡ ਦੇ ਸਹਿਯੋਗ ਨਾਲ ਇਹ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਨੇ, ਇਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਾਤ ਪਾਤ ਨੂੰ ਦੂਰ ਰੱਖ ਕੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਸਾਡੇ ਨਗਰ ਦੇ ਲੋਕ ਗਏ ਨੇ, ਉਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਅਸੀਂ ਜੋ ਵੀ ਆਪਣੇ ਇਸ ਪਿੰਡ ਦੇ ਵਿੱਚ ਇਹ ਨੇਕ ਉਪਰਾਲਾ ਕਰ ਰਹੇ ਹਾਂ, ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਵਾਰੀ ਅਸੀਂ ਚਾਰ ਤੋਂ ਪੰਜ ਸ਼ਾਦੀਆਂ ਕਰ ਰਹੇ ਹਾਂ। ਹਰ ਸਾਲ ਸਾਡਾ ਇਹੋ ਹੀ ਮੰਤਵ ਹੋਏਗਾ ਵੀ ਹਰ ਸਾਲ ਇਹ ਵੱਧ ਤੋਂ ਵੱਧ ਸ਼ਾਦੀਆਂ ਕੀਤੀਆਂ ਜਾਣ, ਜੋ ਕਿ ਇਹ ਨਹੀਂ ਅਸੀਂ ਚਾਹੁੰਦੇ ਵੀ ਲੋਕ ਸਾਡੇ ਤੇ ਡਿਪੈਂਡ ਰਹਿਣ, ਪਰ ਇਹ ਪਰਮਾਤਮਾ ਵੱਲੋਂ ਇੱਕ ਬਣਾਇਆ ਗਿਆ ਜੋ ਵੀ ਕੋਈ ਦਸਵੰਧ ਆ, ਹਰ ਬੰਦਾ ਅੱਜ ਲੋੜਵੰਦ ਵਾਸਤੇ ਜੋ ਵੀ ਕਿਸੇ ਦਾ ਦਾਨ ਪੁੰਨ ਕਰਦਾ ਸੀ, ਕੋਈ ਕੋਈ ਸਮਾਨ ਦੇ ਕੇ ਗਿਆ, ਕੋਈ ਕੁਝ ਦੇ ਕੇ ਗਿਆ। ਸਭ ਤੋਂ ਵੱਡਾ ਉਪਰਾਲਾ ਸਾਡੇ ਪਿੰਡ ਦੇ ਨੌਜਵਾਨਾਂ ਦਾ। ਇਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਹਰ ਤਰ੍ਹਾਂ ਦੇ ਲੋਕ ਔਰ ਹਰ ਤਰ੍ਹਾਂ ਦੇ ਲੀਡਰ ਕੋਲ ਗਏ ਨੇ, ਕਿਸੇ ਨੇ ਵੀ ਨਹੀਂ ਮੋੜਿਆ। ਪਰ ਮੈਨੂੰ ਐਂ ਲੱਗਦਾ ਵੀ ਇਹ ਸਾਡਾ ਜਿਹੜਾ ਉਪਰਾਲਾ ਨਾ ਹਰ ਸਾਲ ਵੱਧ ਚੜ੍ਹ ਕੇ ਹੋਏ।
ਮੈਂ ਕਿ ਵਿਖੇ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਅ, ਜਿਹੜੇ ਜੋੜੇ ਗਰੀਬ ਬੱਚੇ ਨੇ ਉਹਨਾਂ ਦਾ ਵਿਆਹ ਸ਼ਾਦੀ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਜਿਵੇਂ ਸਾਡੇ ਪਿੰਡ ਦੀ ਨੌਜਵਾਨ ਸਭਾ ਵੱਲੋਂ ਇਹ ਉਪਰਾਲਾ ਕੀਤਾ ਗਿਆ, ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਹੈ। ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿ ਸਕੇ ਅਤੇ ਚੰਗੇ ਕੰਮਾਂ ਵੱਲ ਪ੍ਰੇਰਿਤ ਰਹੇ।
ਹੋਰ ਮੈਸੇਜ ਕੀ ਦੇਣਾ ਚਾਹੋਗੇ?
ਹੋਰ ਮੈਸੇਜ ਇਹੀ, ਨਸ਼ਿਆਂ ਤੋਂ ਦੂਰ ਰਹੋ ਤੇ ਚੰਗੇ ਕੰਮ ਕਰਦੇ ਰਹੋ, ਗੁਰੂ ਘਰ ਨਾਲ ਜੁੜੋ, ਬਾਣੀ ਨਾਲ ਜੁੜੋ।
ਇਹ ਹਰ ਸਾਲ ਇਹ ਉਪਰਾਲਾ ਨਿਰੰਤਰ ਚੱਲਦਾ ਰਹੇਗਾ?
ਬਿਲਕੁਲ ਜੀ, ਗੁਰੂ ਮਹਾਰਾਜ ਦੀ ਕਿਰਪਾ ਰਹੀ ਤੇ ਉਪਰਾਲਾ ਜਾਰੀ ਰਹੇਗਾ ਆਉਣ ਵਾਲੇ ਸਮੇਂ ਵਿੱਚ।
ਕੀ ਨਾਮ ਹੈ ਤੁਹਾਡਾ?
ਨਿਸ਼ਾਨ ਸਿੰਘ, ਸਰਪੰਚ, ਪਿੰਡ ਖਾਈ।
ਉਹ ਉੱਥੇ।
ਇੱਕ ਮਿੰਟ ਸਰ। ਸਰਪੰਚ ਸਾਹਿਬ, ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਜੋ ਬੱਚਿਆਂ ਦੇ ਵਿਆਹ ਕਰ ਰਹੇ ਹੋ, ਨਾਲ ਉਹਦਾ ਸਮਾਨ ਵੀ ਦਿੱਤਾ ਜਾ ਰਿਹਾ, ਕੀ ਕਹਿਣਾ ਜੀ?
ਵਧੀਆ ਹੋਇਆ ਜੀ, ਬਿਲਕੁਲ ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਹੋਇਆ ਜੀ। ਸਾਰੇ ਨੌਜਵਾਨਾਂ ਨੇ ਰਲ ਕੇ ਵਧੀਆ ਕੀਤਾ ਜੀ। ਬੜੀ ਖੁਸ਼ੀ ਹੈ ਗੱਲ ਦੀ ਜੀ। ਜਿਹਦੇ ਕੋਲ ਵੀ ਅਸੀਂ ਕਿ ਬਾਜ਼ਾਰ 'ਚ ਗਏ ਜਾਂ ਪਿੰਡ 'ਚ ਗਏ, ਕਿਸੇ ਨੇ ਨਾ ਨਹੀਂ ਕੀਤੀ, ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੱਤਾ ਜੀ। ਨਾਲ ਸਾਡੇ ਸਰਪੰਚ ਸਾਹਿਬ ਵੀ ਨੇ, ਇੱਕ ਹੋਰ ਸਰਪੰਚ ਸਾਹਿਬ ਸੰਦੀਪ ਜੀ ਹੈਗੇ, ਉਹ ਵੀ ਨੇ। ਸਾਰੇ ਸਾਰਿਆਂ ਨੇ ਸਾਨੂੰ ਬਹੁਤ ਜ਼ਿਆਦਾ ਵਧੀਆ।
ਸਰ, ਅੱਜ ਦੇਖਿਆ ਜਾ ਰਿਹਾ ਹੈ ਕਈ ਥਾਵਾਂ ਤੇ ਦਹੇਜ ਨੂੰ ਲੈ ਕੇ ਤਲਾਕ ਹੋ ਜਾਂਦੇ ਨੇ, ਕੁਛ ਹੋ ਜਾਂਦੇ ਆ, ਉੱਥੇ ਤੁਸੀਂ ਇੱਕ ਗਰੀਬ ਬੱਚਿਆਂ ਦੇ ਵਿਆਹ ਕਰਕੇ ਉਹਨਾਂ ਨੂੰ ਸਮਾਨ ਵੀ ਦਿੱਤਾ ਜਾ ਰਿਹਾ, ਕੀ ਦੇਖਦੇ ਹੋ?
ਹਾਂਜੀ, ਬਹੁਤ ਵਧੀਆ, ਠੀਕ ਹੈ ਜੀ ਇਹ।
ਹਾਂਜੀ ਸਰ, ਜਿਹੜੇ ਅੱਜ ਚਾਰ ਕੁੜੀਆਂ ਦੇ ਖਾਈ ਵਿਆਹ ਕੀਤੇ ਗਏ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਪਹਿਲਾਂ ਤਾਂ ਅਸੀਂ ਬੜੇ ਭਾਗਾਂ ਵਾਲੇ ਹਾਂ ਜੀ, ਜੋ ਮਾਲਕ ਨੇ ਸਾਡੇ ਕੋਲੋਂ ਇਹ ਸੇਵਾ ਕਰਵਾਈ। ਅਸੀਂ ਤਾਂ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਸੀਗਾ ਜੀ ਏਡੀ ਵੱਡੀ ਸੇਵਾ ਉਹ ਸੱਚੇ ਪਾਤਸ਼ਾਹ ਨੇ, ਮਾਲਕ ਨੇ ਸਾਡੇ ਹੱਥੋਂ ਕਰਵਾਉਣੀ ਸੀ। ਅਸੀਂ ਇੱਕ ਸੋਚ ਲੈ ਕੇ ਚੱਲੇ ਸੀ ਵੀ ਹਾਂਜੀ, ਆਪਾਂ ਹਰ ਸਾਲ ਲੰਗਰ ਲਗਾਈਦੇ ਆ, ਚਲੋ ਐਤਕੀ ਆਪਾਂ ਜਾਗਰਣ ਕਰਵਾਉਂਦੇ ਹਾਂ। ਜਾਗਰਣ ਦੇ ਨਾਲ ਨਾਲ ਇਹ ਵੀ ਸੋਚ ਆਈ, ਮੁੰਡਿਆਂ ਦਾ ਮੀਟਿੰਗ ਕੀਤੀ ਵੀ ਆਪਾਂ ਵਿਆਹ ਵੀ ਕੀਤੇ ਜਾਣ। ਜੋ ਵਿਆਹ ਸੀਗੇ, ਉਹ ਅਸੀਂ ਇੱਕ ਵਿਆਹ ਮਿੱਥ ਕੇ ਚੱਲੇ ਸੀਗੇ ਵੀ ਆਪਾਂ ਚਲੋ ਫਸਟ ਵਾਰੀ ਇਹ ਇੱਕ ਵਿਆਹ ਕੀਤਾ ਜਾਵੇ, ਤੇ ਮਾਲਕ ਦੀ ਕਿਰਪਾ ਨਾਲ ਅੱਜ ਚਾਰ ਵਿਆਹ ਜੋ ਪੂਰਨ ਹੋਏ ਨੇ ਖਾਈ ਫੇਮੇ ਕੀ ਗੁਰਦੁਆਰਾ ਸਾਹਿਬ। ਤੇ ਬੜੀ ਖੁਸ਼ੀ ਦੀ ਗੱਲ ਆ, ਕੰਨਿਆ ਦਾਨ ਤੋਂ ਉੱਪਰ ਕੋਈ ਦਾਨ ਨਹੀਂ ਹੁੰਦਾ। ਅਸੀਂ ਬੜੇ ਖੁਸ਼ਨਸੀਬ ਹਾਂ ਵੀ ਉਹ ਮਾਲਕ ਨੇ, ਸੱਚੇ ਪਾਤਸ਼ਾਹ ਨੇ ਸਾਡੇ ਸਾਰਿਆਂ ਦੇ ਹੱਥੋਂ ਐਡਾ ਵੱਡਾ ਪੁੰਨ ਕਰਵਾਇਆ, ਤੇ ਸਾਰੇ ਨਗਰ ਦਾ ਸਹਿਯੋਗ ਹੈ। ਸਾਰੇ ਨਗਰ ਨੇ ਸਾਨੂੰ ਬਹੁਤ ਸਾਥ ਦਿੱਤਾ, ਸੱਜਣਾ ਮਿੱਤਰਾਂ ਨੇ ਸਾਥ ਦਿੱਤਾ ਇਸ ਚੀਜ਼ ਤੋਂ। ਤੇ ਇਸ ਇਲਾਕੇ 'ਚ ਮੈਨੂੰ ਲੱਗਦਾ ਪਹਿਲੀ ਵਾਰ ਇਹ ਕੰਮ ਹੋਇਆ ਅੱਜ ਤੱਕ ਵੀ, ਮੈਨੂੰ ਨਹੀਂ ਲੱਗਦਾ ਵੀ ਇਹ ਜੋ ਉਪਰਾਲਾ ਕੀਤਾ ਗਿਆ, ਤੇ ਬੜੀ ਖੁਸ਼ੀ ਦੀ ਗੱਲ ਆ। ਤੇ ਮੈਂ ਇਹੋ ਹੀ ਬੇਨਤੀ ਕਰਾਂਗਾ ਸੰਗਤ ਨੂੰ, ਇਹ ਜਿਹੜਾ ਉਪਰਾਲਾ ਹੈ ਇਹ ਆਪਾਂ ਹਰ ਸਾਲ ਕਰਨਾ ਜਿੰਨਾ ਵੱਧ ਤੋਂ ਵੱਧ। ਐਰਕੀ ਜੇ ਚਾਰ ਦਾ ਆਇਆ, ਸਾਡੀ ਸੋਚ ਇਹ ਵੀ ਅਗਲੀ ਵਾਰ ਅਸੀਂ ਇੱਕੀ ਲੜਕੀਆਂ ਦਾ, ਲੋੜਵੰਦ ਗਰੀਬ ਪਰਿਵਾਰਾਂ ਦੀ ਲੜਕੀਆਂ ਦਾ ਵਿਆਹ ਕਰੀਏ, ਉਸ ਤੋਂ ਬਾਅਦ ਇਕੱਤੀ, ਤੇ ਸਾਰਿਆਂ ਦੇ ਭੈਣ ਭਰਾ ਦੇ ਸਹਿਯੋਗ ਨਾਲ ਹੋਣਾ, ਸਭ ਨਾਲ ਪਹਿਲਾਂ ਵਾਹਿਗੁਰੂ ਦੀ ਕਿਰਪਾ ਨਾਲ ਆਉਣਾ। ਜੇ ਉਹਨਾਂ ਨੇ ਆਸ਼ੀਰਵਾਦ ਦਿੱਤਾ, ਹਿੰਮਤ ਦਿੱਤੀ, ਤੇ ਅੱਜ ਅਸੀਂ ਇਸ ਮੁਕਾਮ ਤੱਕ ਪਹੁੰਚੇ ਆ। ਬੜੀ ਖੁਸ਼ੀ ਦੀ ਗੱਲ ਆ ਸਾਡੇ ਪਿੰਡ ਨੂੰ, ਸਾਰੇ ਅਸੀਂ ਪਿੰਡ ਵਧਾਈ ਦੇ ਪਾਤਰ ਆ ਤੇ ਹੋਣਾ ਵੀ ਚਾਹੀਦਾ ਹੈ। ਤੇ ਬਾਕੀ ਤੁਹਾਡੇ ਭਰਾਵਾਂ ਦਾ ਸਹਿਯੋਗ ਚਾਹੀਦਾ ਹੈ, ਤੇ ਮੈਂ ਸਭ ਨੂੰ ਵਧਾਈ ਦਿੰਦਾ ਵਾਂ। ਜੈ ਮਾਤਾ।